ਕਪੂਰਥਲਾ ਦੇ ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ ਵਿਖੇ ਮਹਾਕੁੰਭ ਇਸ਼ਨਾਨ ਅਤੇ ਨਗਰ ਕੀਰਤਨ ਮੱਸਿਆ ਦੇ ਦਿਹਾੜੇ ਤੇ ਸਜਾਇਆ ਗਿਆ। ਇਹ ਨਗਰ ਕੀਰਤਨ ਪਵਿੱਤਰ ਕਾਲੀ ਵੇਈਂ ਦੇ ਕੰਢੇ ਗੁਰਦੁਆਰਾ ਗੁਰਪ੍ਰਕਾਸ਼ ਸਾਹਿਬ ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਤੋਂ ਆਰੰਭ ਹੋਇਆ। ਮਾਘ ਮਹੀਨੇ ਦੇ ਮੱਸਿਆ ਦੇ ਪਵਿੱਤਰ ਦਿਹਾੜੇ ਤੇ ਸਵੇਰੇ ਸਾਢੇ ਛੇ ਵਜੇ ਅੰਮ੍ਰਿਤ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਪਵਿੱਤਰ ਕਾਲੀ ਵੇਈਂ ਕਿਨਾਰੇ ਨਗਰ ਕੀਰਤਨ ਆਰੰਭ ਹੋਇਆ। ਸਵੇਰ ਤੋਂ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਪਵਿੱਤਰ ਵੇਈਂ ਵਿੱਚ ਮਹਾਕੁੰਭ ਇਸ਼ਨਾਨ ਕੀਤਾ ਜਾ ਰਿਹਾ ਹੈ।
ਹਾਂਜੀ ਬਾਬਾ ਜੀ, ਅੱਜ ਪਵਿੱਤਰ ਅਹ, ਵੇਈਂ ਤੇ ਅੱਜ ਇਸ਼ਨਾਨ ਕੀਤਾ ਗਿਆ ਹੈ, ਨਗਰ ਕੀਰਤਨ ਦਾ ਜਿਹੜਾ ਆਗਾਜ਼ ਕੀਤਾ ਗਿਆ ਔਰ ਮੱਸਿਆ ਦਾ ਦਿਹਾੜਾ ਵੀ ਔਰ ਮਹਾਕੁੰਭ ਦਾ ਵੀ ਹੈ ਜਿਹੜਾ ਉਹ ਦੌਰ ਚੱਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਅੱਜ ਕਿਸ ਤਰ੍ਹਾਂ?
ਤੇ ਇੱਥੇ ਮਹਾਕੁੰਭ ਬਾਬੇ ਨਾਨਕ ਦੀ ਵੇਈਂ ਦੇ ਉੱਤੇ ਲੱਗਾ ਹੋਇਆ, ਕਿਉਂਕਿ ਇਹਦਾ ਮਹਾਤਮ ਹੈ ਕਿ ਗੁਰਸਿੱਖ ਵਾਸਤੇ, ਕਿਉਂਕਿ ਜਿੱਥੇ ਗੁਰੂ ਨਾਨਕ ਦੇ ਚਰਨ ਪੈ ਗਿਆ ਉੱਥੇ ਹਾਥੀ ਦੇ ਪੈਰ ਦੇ ਵਿੱਚ ਸਾਰਿਆਂ ਦੇ ਪੈਰ ਆ ਜਾਂਦੀ ਹੈ। ਤੇ ਜਿੱਥੇ ਤੱਕ ਕਹੀਏ ਕਿ ਐਡਾ ਮਹਾਨ ਤੀਰਥ ਆ, ਇੱਥੇ ਰੱਬੀ ਬਾਣੀ ਦਾ ਆਗਾਜ਼ ਹੋਇਆ। ਜਿਹੜਾ ਪਰਮੇਸ਼ਰ ਦੀ ਬਾਣੀ ਜਿਹੜੀ ਹੈ ਉਹ ਇਸ ਪਵਿੱਤਰ ਵੇਈਂ ਚੋਂ ਦੁਨੀਆ ਨੂੰ, ਜਿਹੜਾ ਪਾਣੀ ਹੈ ਨਾ ਉਹ ਤਾਂ ਸਰੀਰ ਨੂੰ ਸਾਫ਼ ਕਰਦਾ, ਜਿਹੜੀ ਬਾਣੀ ਹੈ ਮਨ ਨੂੰ ਕਰ ਸਾਫ਼ ਕਰਦੀ ਹੈ। ਮਨ ਨੂੰ, ਆਤਮਾ ਨੂੰ ਪਵਿੱਤਰ ਕਰਨ ਵਾਲੀ ਬਾਣੀ ਦਾ ਇਸ ਆਗਾਜ਼ ਹੋਇਆ। ਸੋ ਜਿਹੜੇ ਜਿਹੜੀ ਜਿੱਥੇ ਤੀਰਥ ਕਿੱਥੇ ਬਣਦੇ, ਜਿੱਥੇ ਨਾਮ ਜਪਿਆ ਜਾਂਦਾ, ਤੇ ਜਿੱਥੋਂ ਉਹ ਨਾਮ ਦਾ ਖਜ਼ਾਨਾ ਪ੍ਰਗਟ ਹੋਇਆ ਉਹਦਾ ਮਹਾਤਮ ਇੱਥੇ ਤਾਂ ਹਰ ਵੇਲੇ ਮਹਾਕੁੰਭ ਆ, ਕਿਉਂਕਿ ਉਹ ਜਿਹੜਾ ਉੱਥੇ ਕੁੰਭ ਆ ਉਹ ਤਾਂ ਬਾਹਰੀ ਸਾਲੀ ਆਉਣਾ, ਕਿਉਂਕਿ ਉੱਥੇ ਅੰਮ੍ਰਿਤ ਡੁੱਲਿਆ ਹੋਇਆ।
ਇੱਥੇ ਅੰਮ੍ਰਿਤ ਬਣਾਉਣ ਵਾਲੀ ਬਾਣੀ ਦਾ ਆਗਾਜ਼ ਹੋਇਆ। ਇੱਥੇ ਤਾਂ ਉਹਨਾਂ ਦੇ ਚਰਨਾਂ ਦਾ ਹੈ ਹੀ ਅੰਮ੍ਰਿਤ। ਇੱਥੇ ਕੋਈ ਵੇਲਾ ਬੇਨਤੀ ਵਿਚਾਰ ਦੀ ਲੋੜ ਨਹੀਂ, ਪਰ ਗੁਰਸਿੱਖ ਨੂੰ ਸਰਧਾ ਦੇ ਨਾਲ, ਪਿਆਰ ਦੇ ਨਾਲ, ਕਿਉਂਕਿ ਪਹਿਲਾਂ ਇਹ ਵੇਈ ਦੇ ਨਾਲ ਸਾਡਾ ਵਸਦਾ ਨਾਤਾ ਟੁੱਟ ਗਿਆ ਸੀ। ਇਹ ਗੰਦੇ ਪਾਣੀ ਪੈਣ ਲੱਗ ਪਏ, ਹਰ ਇੱਕ ਦੀ ਆਸਥਾ ਚਲੀ ਗਈ ਸੀ ਕਿ ਸਰਧਾ ਨਾਲ ਆਉਂਦੇ ਸੀ। ਪਰ ਅੱਜ ਗੁਰੂ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ ਹੈ, ਨੀਲੇ ਰੰਗ ਦਾ ਪਾਣੀ ਇਹਦੇ ਵਿੱਚ ਵੈਸੇ ਵਗ ਰਿਹਾ। ਤੇ ਤੁਸੀਂ ਇਹਦੀ ਕੁਆਲਿਟੀ ਵੀ ਸੰਗਤਾਂ ਨੂੰ ਦੱਸੋ ਕੀ ਹੈ। ਅਸੀਂ ਤਾਂ ਪਤਾ ਨਹੀਂ ਅੱਜ ਕਿੰਨੀ ਵਾਰੀ ਇਹ ਅੰਮ੍ਰਿਤ ਜਲ ਨੂੰ ਛਕ ਚੁੱਕੇ ਹਾਂ। ਸਾਡੇ ਵਾਸਤੇ ਅੰਮ੍ਰਿਤ ਦਾ ਗਾਂਹ ਵੀ ਅੰਮ੍ਰਿਤ ਰਹੂਗਾ। ਅਸੀਂ ਜਾਣ ਕੇ ਇਹਨੂੰ ਜ਼ਹਿਰ ਬਣਾਇਆ ਸੀ, ਇਹਦੇ ਵਿੱਚ ਗੰਦੇ ਪਾਣੀ ਪਾਏ ਸੀ। ਬਹੁਤ ਕਿਰਪਾ ਹੋਈ ਹੈ, ਲੰਬਾ ਸਮਾਂ ਲੱਗਾ, ਨਹੀਂ ਚਾਹੀਦਾ ਸੀ ਇੰਨਾ ਸਮਾਂ, ਪਰ ਕਿਰਪਾ ਹੋ ਗਈ, ਅਸੀਂ ਉਹਨੂੰ ਧੰਨਵਾਦੀ ਕਰਦੇ ਹਾਂ। ਮਹਾਰਾਜ ਨੇ ਕਿਰਪਾ ਕੀਤੀ। ਸਾਡਾ ਇੱਥੇ ਹੀ ਗੁੰਮ ਆ ਛੇ, ਉੱਥੇ ਤਿੰਨ ਨਦੀਆਂ ਛੇ ਜਿਹੜੀਆਂ ਗੰਗਾ, ਜਮਨਾ, ਸਰਸਵਤੀ ਕਹਿੰਦੇ, ਦਿਖਦੀ ਤਾਂ ਨਹੀਂ। ਰੱਬ ਰੱਬ ਜਿਹੜਾ ਹੁੰਦਾ ਸੀ ਸਰਸਵਤੀ ਦਾ ਇੱਥੇ ਉਸਤਤੀ ਹੁੰਦੀ ਹੈ। ਪਰ ਇੱਥੇ ਸੇਵਾ, ਸਿਮਰਨ, ਸਤ ਸੰਗਤ, ਇਹ ਵੀ ਤਰਵੇਣੀ ਦਾ ਸੰਗਮ ਆ। ਸੇਵਾ, ਸਿਮਰਨ ਤੇ ਸਤ ਸੰਗਤ। ਸੋ ਅੱਜ ਉਹੀ ਪ੍ਰੋਗਰਾਮ ਸੀ ਸਵੇਰ ਦੇ, ਜੋ ਮਹਾਰਾਜ ਨੇ ਨਾਨਕ ਨਦਰੀ ਨਦਰ ਨਿਹਾਲ ਦੀਆਂ ਬਖਸ਼ਿਸ਼ਾਂ ਵੰਡੀਆਂ, ਦਰਸ਼ਨ ਦੀਦਾਰੇ ਇਸ ਸਾਰੇ, ਫਿਰ ਸਾਰਿਆਂ ਨੇ ਨਾਮ ਜਪਿਆ ਤੇ ਹੁਣ ਨਾਮਦਾਨ ਇਸ਼ਨਾਨ, ਪਵਿੱਤਰ ਵੇਈ ਦਾ ਇਸ਼ਨਾਨ, ਅੰਮ੍ਰਿਤ ਇਸ਼ਨਾਨ ਇੱਕ ਗੁਰਸਿੱਖ ਵਾਸਤੇ ਧੰਨ ਧੰਨ ਹੋ ਗਈ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ ਕਿ ਇਹੋ ਜਿਹੇ ਨਜ਼ਾਰੇ ਪਵਿੱਤਰ ਬੁੱਢੇ ਦਰਿਆ ਦੇ ਉੱਤੇ ਵੀ ਵੱਜਣ, ਉੱਥੇ ਵੀ ਇਸ ਤਰ੍ਹਾਂ ਗੁਰਸੰਗਤਾਂ ਇਸ਼ਨਾਨ ਕਰਨ। ਉਹਦੀ ਅਰਦਾਸ ਹੁਣ ਵੀ ਕਰਕੇ ਹਟੇ ਆ, ਗਾਂਹ ਵੀ ਕਰਾਂਗੇ। ਪਾਤਸ਼ਾਹ ਕਿਰਪਾ ਕਰੋ, ਸਾਰੇ ਨਦੀਆਂ ਦਰਿਆ ਸਾਫ ਸੁਥਰੇ ਵਗਣ ਤੇ ਇਸੇ ਤਰ੍ਹਾਂ ਗੁਰਸੰਗਤਾਂ ਇਸ਼ਨਾਨ ਕਰਨ।
प्रॉपर्टी बेचने और खरीदने के लिए संपर्क करें फेयर डील प्रॉपर्टीज।